Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਜੀਕੇ ਦੇ ਪੱਚੀ ਮੋਸਟ ਰਿਪੀਟਡ ਕੁਐਸਚਨਸ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈ ਜੀ, ਪੰਜਾਬ ਦੇ ਸਟੀਲ ਸਿਟੀ ਵਜੋਂ ਕਿਹੜਾ ਸ਼ਹਿਰ ਜਾਣਿਆ ਜਾਂਦਾ ਹੈ? ਇਹਦੀ ਸਹੀ ਆਪਸ਼ਨ ਹੈ ਜੀ ਏ ਆਪਸ਼ਨ, ਮੰਡੀ ਗੋਬਿੰਦਗੜ੍ਹ। ਦੂਸਰਾ ਕੁਐਸਚਨ ਹੈ ਜੀ, ਸਾਲ ਦੋ ਹਜ਼ਾਰ ਗਿਆਰਾਂ ਵਿੱਚ ਪੰਜਾਬ ਦੀ ਕੁੱਲ ਆਬਾਦੀ ਕਿੰਨੀ ਸੀ? ਤੇ ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਏ ਆਪਸ਼ਨ, ਦੋ ਕਰੋੜ ਸਤੱਤਰ ਲੱਖ ਚਾਰ ਹਜ਼ਾਰ ਦੋ ਸੌ ਛੱਤੀ। ਨੈਕਸਟ ਹੈ ਜੀ, ਅਕਾਲ ਤਖਤ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ? ਤਾਂ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੈ, ਇਹਦੀ ਸਹੀ ਆਪਸ਼ਨ ਹੈ ਜੀ ਬੀ ਆਪਸ਼ਨ, ਸੋਲਾਂ ਸੌ ਨੌਂ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਕੀਤੀ ਗਈ ਸੀ। ਨੈਕਸਟ ਹੈ ਜੀ, ਜੇਲਮ ਦਰਿਆ ਦਾ ਯੂਨਾਨੀ ਨਾਮ ਕੀ ਹੈ? ਇਹਦਾ ਸਹੀ ਆਨਸਰ ਹੈ ਜੀ ਜੇਲਮ ਦਰਿਆ ਦਾ ਯੂਨਾਨੀ ਨਾਮ ਹਾਈਡਸਪਸ ਹੈ। ਨੈਕਸਟ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੇਠਾਂ ਦਿੱਤੇ ਵਿੱਚੋਂ ਕਿਸ ਦੀ ਬਾਣੀ ਸ਼ਾਮਿਲ ਹੈ? ਹੇਠਾਂ ਨਾਮ ਦਿੱਤੇ ਹੋਏ ਨੇ ਜੀ, ਇਹਨਾਂ ਵਿੱਚੋਂ ਦੱਸਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਦੀ ਬਾਣੀ ਸ਼ਾਮਿਲ ਹੈ ਤੇ ਸਹੀ ਆਪਸ਼ਨ ਹੈ ਜੀ ਭਗਤ ਕਬੀਰ ਜੀ ਦੀ, ਡੀ ਆਪਸ਼ਨ। ਨੈਕਸਟ ਹੈ ਜੀ, ਚਿੱਟਾ ਲਹੂ ਨਾਵਲ ਕਿਸ ਨੇ ਲਿਖਿਆ? ਚਿੱਟਾ ਲਹੂ ਨਾਵਲ ਹੈ ਜੀ ਜਿਹੜਾ ਨਾਨਕ ਸਿੰਘ ਦੀ ਰਚਨਾ ਹੈ। ਨੈਕਸਟ ਕੁਐਸਚਨ ਹੈ ਜੀ, ਦਸਮ ਗ੍ਰੰਥ ਕਿਹੜੀ ਲਿਪੀ ਵਿੱਚ ਲਿਖਿਆ ਗਿਆ ਹੈ? ਜਿੰਨਾ ਵੀ ਸਿੱਖ ਲਿਟਰੇਚਰ ਹੈ ਜੀ, ਸਾਰਾ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਗਿਆ ਹੈ। ਨੈਕਸਟ ਹੈ ਜੀ, ਪੁਰਾਣੇ ਪੰਜਾਬ ਵਿੱਚ ਸੂਰਜ ਮੰਦਿਰ ਕਿੱਥੇ ਸਥਿਤ ਸੀ? ਇਹਦਾ ਸਹੀ ਉੱਤਰ ਹੈ ਜੀ ਮੁਲਤਾਨ ਦੇ ਵਿੱਚ ਸੂਰਜ ਮੰਦਿਰ ਸਥਿਤ ਸੀ ਤੇ ਜਿਹੜਾ ਕਿ ਅਜੋਕੇ ਪਾਕਿਸਤਾਨ ਦੇ ਵਿੱਚ ਪੈਂਦਾ ਹੈ। ਨੌਵਾਂ ਕੁਐਸਚਨ ਹੈ ਜੀ, ਝੂਮਰ ਨਾਚ ਕਿਸ ਇਲਾਕੇ ਨਾਲ ਸੰਬੰਧਿਤ ਹੈ? ਇਹਦਾ ਸਹੀ ਆਨਸਰ ਹੈ ਜੀ ਝੂਮਰ ਡਾਂਸ ਹੈ ਜਿਹੜਾ, ਝੂਮਰ ਨਾਚ ਸੰਦਲਬਾਰ ਦੇ ਨਾਲ ਸੰਬੰਧਿਤ ਹੈ। ਨੈਕਸਟ ਹੈ ਜੀ, ਪੁਰਾਣਿਕ ਕਾਲ ਵਿੱਚ ਸਿੰਧ ਦੇ ਪਹਾੜੀ ਇਲਾਕੇ ਨੂੰ ਕੀ ਕਿਹਾ ਜਾਂਦਾ ਸੀ? ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਗੰਧਾਰ ਦਾ ਇਲਾਕਾ ਕਿਹਾ ਜਾਂਦਾ ਸੀ। ਨੈਕਸਟ ਹੈ ਜੀ, ਗੰਧਾਰ ਸ਼ੈਲੀ ਦੀਆਂ ਮਹਾਨ ਰਚਨਾਵਾਂ ਕਿੱਥੇ ਸੁਰੱਖਿਅਤ ਹਨ? ਇਹਦਾ ਸਹੀ ਆਨਸਰ ਹੈ ਜੀ ਚੰਡੀਗੜ੍ਹ, ਏ ਆਪਸ਼ਨ। ਨੈਕਸਟ ਹੈ ਜੀ, ਛੱਤਬੀੜ ਚਿੜੀਆਘਰ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਤੇ ਇਹਦਾ ਸਹੀ ਆਨਸਰ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਇਹਦਾ ਪੂਰਾ ਨਾਮ ਚੌਧਰੀ ਮਹਿੰਦਰ ਸਿੰਘ ਜ਼ੂਲੋਜੀਕਲ ਪਾਰਕ ਹੈ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਦੀਆਂ ਚਾਰੇ ਦੀਆਂ ਪ੍ਰਮੁੱਖ ਫਸਲਾਂ ਕਿਹੜੀਆਂ ਹਨ? ਤੇ ਇਹਦਾ ਸਹੀ ਉੱਤਰ ਹੈ ਜੀ ਬਾਜਰਾ ਤੇ ਜਵਾਰ। ਨੈਕਸਟ ਕੁਐਸਚਨ ਹੈ ਜੀ, ਮਾਲਵਾ ਖੇਤਰ ਵਿੱਚੋਂ ਕਿਹੜਾ ਦਰਿਆ ਵਹਿੰਦਾ ਹੈ? ਇਹਦਾ ਸਹੀ ਉੱਤਰ ਹੈ ਜੀ ਸਤਲੁਜ ਦਰਿਆ। ਇਸ ਤੋਂ ਇਲਾਵਾ ਜੀ ਜਿਹੜਾ ਘੱਗਰ ਹੈ, ਉਹ ਵੀ ਮਾਲਵੇ ਦੇ ਇਲਾਕੇ ਦੇ ਵਿੱਚ ਹੈ, ਬਟ ਉਹ ਮੌਸਮੀ ਹੈ। ਨੈਕਸਟ ਹੈ ਜੀ, ਸਤਲੁਜ ਅਤੇ ਬਿਆਸ ਦਾ ਸੰਗਮ ਕਿੱਥੇ ਹੁੰਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈ ਜੀ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹਰੀਕੇ ਪੱਤਨ ਦੇ ਵਿੱਚ ਹੁੰਦਾ ਹੈ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ। ਨੈਕਸਟ ਹੈ ਜੀ, ਵਚਿੱਤਰ ਨਾਟਕ ਕਿਹੜੇ ਗੁਰੂ ਦੀ ਸਵੈ ਜੀਵਨੀ ਹੈ? ਤੇ ਇਹਦਾ ਸਹੀ ਉੱਤਰ ਹੈ ਜੀ ਵਚਿੱਤਰ ਨਾਟਕ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਆ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੁਰਾਤਨ ਜਨਮ ਬਾਰੇ ਵੀ ਜਾਣਕਾਰੀ ਮਿਲਦੀ ਹੈ। ਨੈਕਸਟ ਕੁਐਸਚਨ ਹੈ ਜੀ, ਤਰਨ ਤਾਰਨ ਸ਼ਹਿਰ ਦੀ ਸਥਾਪਨਾ ਕਿਸਨੇ ਕੀਤੀ? ਤੇ ਇਹਦਾ ਸਹੀ ਉੱਤਰ ਹੈ ਜੀ ਤਰਨ ਤਾਰਨ ਸਾਹਿਬ ਦੀ ਸਥਾਪਨਾ ਹੈ ਜਿਹੜੀ ਪੰਜਵੇਂ ਗੁਰੂ ਨੇ ਕੀਤੀ ਸੀ ਪੰਦਰਾਂ ਸੌ ਨੱਬੇ ਦੇ ਵਿੱਚ।
ਗੁਰੂ ਅਰਜਨ ਦੇਵ ਜੀ ਨੇ। ਨੈਕਸਟ ਹੈ ਜੀ, ਕਿਹੜੇ ਗੁਰੂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ? ਤੇ ਇਹਦਾ ਸਹੀ ਉੱਤਰ ਹੈ ਜੀ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਕਸ਼ਮੀਰੀ ਪੰਡਤ, ਜਿਨ੍ਹਾਂ ਦਾ ਮੋਢੀ ਪੰਡਤ ਕਿਰਪਾ ਰਾਮ ਸੀ ਜੀ, ਉਹਨਾਂ ਦੀ ਬੇਨਤੀ ਤੇ ਗੁਰੂ ਜੀ ਨੇ ਦਿੱਲੀ ਦੇ ਵਿੱਚ ਸ਼ਹੀਦੀ ਦਿੱਤੀ ਸੀ। ਨੈਕਸਟ ਹੈ ਜੀ, ਭੰਗੀ ਮਿਸਲ ਦੀ ਨੀਂਹ ਕਿਸਨੇ ਰੱਖੀ? ਇਹਦੇ ਸਹੀ ਆਪਸ਼ਨ ਹੈ ਜੀ ਏ ਆਪਸ਼ਨ, ਛੱਜਾ ਸਿੰਘ ਢਿੱਲੋਂ ਨੇ। ਨੈਕਸਟ ਕੁਐਸਚਨ ਹੈ ਜੀ, ਕਿਹੜੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਤੇ ਇਹਦਾ ਸਹੀ ਆਨਸਰ ਹੈ ਜੀ, ਜਰਗ ਦੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ, ਜਿਹੜਾ ਚੇਤ ਦੇ ਦੂਜੇ ਮੰਗਲਵਾਰ ਨੂੰ ਲੱਗਦਾ ਹੈ। ਦੇਸੀ ਮਹੀਨਿਆਂ ਦੇ ਵਿੱਚ ਚੇਤ ਦੇ ਦੂਜੇ ਮੰਗਲਵਾਰ ਨੂੰ ਲੱਗਦਾ ਹੈ। ਇਹ ਜਿਹੜਾ ਮੇਲਾ ਹੈ ਜੀ, ਜਰਗ ਦਾ ਮੇਲਾ, ਇਹਦੇ ਵਿੱਚ ਸ਼ੀਤਲਾ ਮਾਤਾ ਹੈ, ਉਹਦੀ ਪੂਜਾ ਕੀਤੀ ਜਾਂਦੀ ਹੈ ਤੇ ਚੇਚਕ ਦੀ ਬਿਮਾਰੀ ਦੇ ਨਾਲ ਸੰਬੰਧਿਤ ਆ ਤੇ ਸ਼ੀਤਲਾ ਮਾਤਾ ਦਾ ਜਿਹੜਾ ਵਾਹਨ ਹੈ ਉਹ ਖੋਤਾ ਹੁੰਦਾ, ਇਸ ਕਰਕੇ ਖੋਤਿਆਂ ਦੀ ਵੀ ਪੂਜਾ ਕੀਤੀ ਜਾਂਦੀ ਹੈ। ਨੈਕਸਟ ਹੈ ਜੀ, ਕਿਹੜਾ ਨਾਚ ਸਿਰਫ ਔਰਤਾਂ ਦੁਆਰਾ ਕੀਤਾ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਬਣ ਰਹੀ ਹੈ ਜੀ ਸੰਮੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਬਚਪਨ ਦਾ ਨਾਮ ਕੀ ਸੀ? ਤੇ ਇਹਦਾ ਸਹੀ ਉੱਤਰ ਹੈ ਜੀ ਜੇਠਾ। ਦਿੱਲੀ ਦੀ ਗਲੀਆਂ ਨਾਵਲ ਕਿਸ ਨੇ ਲਿਖਿਆ? ਦਿੱਲੀ ਦੀ ਗਲੀਆਂ ਨਾਵਲ ਹੈ ਜੀ ਜਿਹੜਾ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਹੈ। ਨੈਕਸਟ ਹੈ ਜੀ, ਗੁੱਗਾ ਨੌਮੀ ਤਿਉਹਾਰ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਤੇ ਇਹਦੀ ਸਹੀ ਆਪਸ਼ਨ ਹੈ ਜੀ, ਭਾਦੋਂ ਦੇ ਮਹੀਨੇ ਦੇ ਵਿੱਚ ਗੁੱਗਾ ਨੌਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਜਿਹੜਾ ਤਿਉਹਾਰ ਹੁੰਦਾ ਜੀ, ਭਾਦੋਂ ਮਹੀਨੇ ਦੇ ਚੌਦ੍ਹਵੇਂ ਦਿਨ ਵਿੱਚ ਮਨਾਇਆ ਜਾਂਦਾ ਹੈ। ਚੌਦ੍ਹਵੇਂ ਦਿਨ ਚ ਮਨਾਇਆ ਜਾਂਦਾ ਜੀ ਭਾਦੋਂ ਦੇ। ਉਸ ਤੋਂ ਇਲਾਵਾ ਜੀ, ਜਿਹੜਾ ਗੁੱਗਾ ਨੌਮੀ ਦੀ ਯਾਦ, ਗੁੱਗਾ ਦੀ ਯਾਦ ਦੇ ਵਿੱਚ ਮੇਲਾ ਲੱਗਦਾ ਹੈ, ਉਹ ਮੇਲਾ ਲੱਗਦਾ ਹੈ ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਲੱਗਦਾ ਜੀ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। Thanks for watching.